Global Jhaat channel ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੈਂ ਗੁਰਲਾਲ ਸਿੰਘ ਸਿੱਧੂ ਤੇ ਅੱਜ ਆਪਾਂ ਗੱਲ ਕਰਨੀ ਆ ਭਾਰਤ ਦੇ ਪੂਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੀ। ਡਾਕਟਰ ਮਨਮੋਹਨ ਸਿੰਘ ਜੀ ਦਾ ਅੱਜ ਦੇਹਾਂਤ ਹੋ ਗਿਆ। ਪਰਮਾਤਮਾ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਪਰ ਉਹਨਾਂ ਨੇ ਭਾਰਤ ਦੇ ਵਿਕਾਸ, ਭਾਰਤ ਦੇ ਅਰਥਚਾਰੇ ਦੇ ਸੁਧਾਰ ਦੇ ਵਿੱਚ ਬਹੁਤ ਵੱਡਾ ਆਪਣਾ ਯੋਗਦਾਨ ਪਾਇਆ ਹੈ। ਉਹ ਵੱਖ-ਵੱਖ ਪਦਵੀਆਂ ਤੇ, ਵੱਖ-ਵੱਖ ਅਹੁਦਿਆਂ ਤੇ ਰਹਿੰਦੇ ਹੋਏ ਹਮੇਸ਼ਾ ਹੀ ਉਹਨਾਂ ਨੇ ਇਮਾਨਦਾਰੀ ਨਾਲ, ਲਗਨ ਨਾਲ ਤੇ ਮਿਹਨਤ ਨਾਲ ਕੰਮ ਕੀਤਾ। ਡਾਕਟਰ ਮਨਮੋਹਨ ਸਿੰਘ ਜੀ ਦਾ ਜਨਮ 26 ਸਤੰਬਰ 1932 ਨੂੰ ਪਿੰਡ ਗਾਹ, ਜ਼ਿਲ੍ਹਾ ਚੱਕਵਾਲ, ਪਾਕਿਸਤਾਨ ਵਿੱਚ ਹੋਇਆ ਤੇ ਉਹ ਭਾਰਤ ਦੇ 13ਵੇਂ ਪ੍ਰਧਾਨ ਮੰਤਰੀ ਹੋਏ ਹਨ। ਉਹਨਾਂ ਦੇ ਪਿਤਾ ਦਾ ਨਾਮ ਗੁਰਮੁਖ ਸਿੰਘ ਕੋਹਲੀ ਅਤੇ ਮਾਤਾ ਅੰਮ੍ਰਿਤ ਕੌਰ ਸੀ। ਉਹ ਪੰਜਾਬੀ ਸਿੱਖ ਖੱਤਰੀ ਬੈਕਗ੍ਰਾਉਂਡ ਦੇ ਸਨ। ਛੋਟੀ ਉਮਰ ਵਿੱਚ ਹੀ ਇਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਜਾਂਦਾ ਹੈ ਅਤੇ ਇਹਨਾਂ ਦਾ ਪਾਲਣ ਪੋਸ਼ਣ ਇਹਨਾਂ ਦੀ ਦਾਦੀ ਕਰਦੇ ਹਨ। ਇਸ ਲਈ ਇਹਨਾਂ ਦਾ ਉਹਨਾਂ ਨਾਲ ਕਾਫੀ ਲਗਾਵ ਸੀ। ਉਹਨਾਂ ਦੀ ਮੁੱਢਲੀ ਸਕੂਲਿੰਗ 10 ਸਾਲ ਤੱਕ ਉਰਦੂ ਮੀਡੀਅਮ ਵਿੱਚ ਹੀ ਸੀ। ਭਾਰਤ ਵੰਡ ਤੋਂ ਬਾਅਦ ਉਹਨਾਂ ਦਾ ਪਰਿਵਾਰ ਹਾਲਦਵਾਨੀ ਵਿੱਚ ਸ਼ਿਫਟ ਹੋ ਗਿਆ। ਹਾਲਦਵਾਨੀ ਉੱਤਰਾਖੰਡ ਦੇ ਕੁਮਾਊਂ ਦਾ ਇੱਕ ਪ੍ਰਸਿੱਧ ਸ਼ਹਿਰ ਆ। 1948 ਵਿੱਚ ਇਹ ਅੰਮ੍ਰਿਤਸਰ ਆ ਗਏ, ਜਿੱਥੇ ਇਹਨਾਂ ਨੇ ਅੰਮ੍ਰਿਤਸਰ ਦੇ ਹਿੰਦੂ ਕਾਲਜ ਦੇ ਵਿੱਚ ਦਾਖਲਾ ਲਿਆ। ਇਸ ਤੋਂ ਬਾਅਦ ਇਹ ਪੰਜਾਬ ਯੂਨੀਵਰਸਿਟੀ ਜੁਆਇਨ ਕਰਦੇ ਆ ਤੇ ਉਸ ਸਮੇਂ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਵਿੱਚ ਸੀ ਅਤੇ ਇੱਥੋਂ ਇਕਨੋਮਿਕਸ ਵਿੱਚ ਬੈਚਲਰਸ ਤੇ ਮਾਸਟਰਸ ਡਿਗਰੀ 1952 ਤੇ 1954 ਵਿੱਚ ਪੂਰੀ ਕਰਦੇ ਆ। ਇਹ ਹਮੇਸ਼ਾ ਆਪਣੇ ਅਕੈਡਮਿਕ ਕੈਰੀਅਰ ਵਿੱਚ ਪਹਿਲੇ ਨੰਬਰ ਤੇ ਹੀ ਰਹੇ। ਇਸ ਤੋਂ ਬਾਅਦ ਇਹਨਾਂ ਨੇ ਇਕਨੋਮਿਕਸ ਟ੍ਰਾਈਪੋਸ ਦੀ ਡਿਗਰੀ ਯੂਨੀਵਰਸਿਟੀ ਆਫ ਕੈਂਬਰਿਜ ਤੋਂ 1957 ਵਿੱਚ ਪੂਰੀ ਕੀਤੀ। ਯੂਨੀਵਰਸਿਟੀ ਆਫ ਕੈਂਬਰਿਜ ਤੋਂ ਬਾਅਦ ਇਹ ਭਾਰਤ ਵਾਪਸ ਆਉਂਦੇ ਆ ਅਤੇ ਪੰਜਾਬ ਯੂਨੀਵਰਸਿਟੀ ਵਿੱਚ ਅਧਿਆਪਕ ਦੇ ਤੌਰ ਤੇ ਜੁਆਇਨ ਕਰਦੇ ਆ। 1960 ਵਿੱਚ ਇਹ ਆਪਣੀ ਐਮਫਿਲ ਪੂਰੀ ਕਰਨ ਲਈ ਯੂਨੀਵਰਸਿਟੀ ਆਫ ਆਕਸਫੋਰਡ ਚਲੇ ਜਾਂਦੇ ਆ, ਜਿੱਥੇ ਉਹ ਨਿਊਫੀਲਡ ਕਾਲਜ ਦੇ ਮੈਂਬਰ ਵੀ ਰਹੇ। 1962 ਵਿੱਚ ਉਹ ਆਪਣੀ ਪੀਐਚਡੀ ਲੈਨ ਲਿਟਲ ਦੇ ਸੁਪਰਵਿਜ਼ਨ ਹੇਠ ਪੂਰੀ ਕਰਦੇ ਆ, ਜਿਸ ਦਾ ਟਾਈਟਲ ਇੰਡੀਆਜ਼ ਐਕਸਪੋਰਟ ਪਰਫਾਰਮੈਂਸ 1951 ਤੋਂ 1960, Export Prospects and Policy Implication ਸੀ, ਜੋ ਬਾਅਦ ਵਿੱਚ India's Export Trends and Prospects for Self Sustained Growth book ਦਾ ਆਧਾਰ ਵੀ ਬਣਿਆ। ਪੀਐਚਡੀ ਪੂਰੀ ਕਰਨ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਇੰਡੀਆ ਵਾਪਸ ਆ ਜਾਂਦੇ ਆ ਤੇ ਉਹਨਾਂ ਨੇ ਸੀਨੀਅਰ ਲੈਕਚਰਾਰ ਆਫ ਇਕਨੋਮਿਕਸ ਦੇ ਤੌਰ ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਜੁਆਇਨ ਕੀਤਾ। 1959 ਅਤੇ 1963 ਵਿੱਚ ਉਹ as a reader in economics Punjab university ਦੇ ਵਿੱਚ ਸੇਵਾ ਕਰਦੇ ਰਹੇ ਅਤੇ 1963 ਤੋਂ 1965 ਤੱਕ ਉਹ ਇਕਨੋਮਿਕਸ ਦੇ ਵਿੱਚ ਪ੍ਰੋਫੈਸਰ ਦੇ ਤੌਰ ਤੇ ਸੇਵਾ ਕਰਦੇ ਰਹੇ। ਇਸ ਤੋਂ ਬਾਅਦ ਉਹ United Nations Conference on Trade and Development ਦੇ ਵਿੱਚ 1966 ਤੋਂ 1969 ਤੱਕ ਰਹੇ। ਬਾਅਦ ਵਿੱਚ ਇਹਨਾਂ ਨੇ 1969 ਤੋਂ 1971 ਦੇ ਦਰਮਿਆਨ ਮਿਨਿਸਟਰੀ ਆਫ ਫੋਰਨ ਟ੍ਰੇਡ ਜੁਆਇਨ ਕੀਤਾ, ਜੋ ਲਲਿਤ ਨਾਰਾਇਣ ਮਿਸ਼ਰਾ ਦੇ ਐਡਵਾਈਜ਼ਰ ਦੇ ਤੌਰ ਤੇ ਨਿਯੁਕਤ ਰਹੇ। Doctor Manmohan Singh Delhi School of Economics, University of Delhi ਦੇ ਵਿੱਚ ਪ੍ਰੋਫੈਸਰ ਦੇ ਤੌਰ ਤੇ ਵੀ ਕੰਮ ਕਰਦੇ ਰਹੇ। 1972 ਵਿੱਚ Doctor Manmohan Singh chief economic adviser ਦੇ ਤੌਰ ਤੇ ਮਿਨਿਸਟਰੀ ਆਫ ਫਾਈਨਾਂਸ ਵਿੱਚ ਰਹੇ ਤੇ 1976 ਦੇ ਵਿੱਚ ਉਹ ਸੈਕਟਰੀ ਇਨ ਫਾਈਨਾਂਸ ਮਿਨਿਸਟਰੀ ਦੇ ਵਿੱਚ ਵੀ ਰਹੇ। 1980 ਤੋਂ 1982 ਦੇ ਵਿੱਚ ਉਹ ਪਲੈਨਿੰਗ ਕਮਿਸ਼ਨ ਦੇ ਵਿੱਚ ਰਹੇ ਤੇ 1982 ਦੇ ਵਿੱਚ ਉਹਨਾਂ ਦੀ appointment Reserve Bank of India ਦੇ ਗਵਰਨਰ ਦੇ ਤੌਰ ਤੇ ਹੁੰਦੀ। ਉਸ ਸਮੇਂ ਭਾਰਤ ਦੇ ਫਾਈਨਾਂਸ ਮਿਨਿਸਟਰ ਪ੍ਰਣਬ ਮੁਖਰਜੀ ਸਨ। 1985 ਤੋਂ 1987 ਤੱਕ ਉਹ ਪਲੈਨਿੰਗ ਕਮਿਸ਼ਨ ਦੇ ਡਿਪਟੀ ਚੇਅਰਮੈਨ ਰਹੇ। ਇਸ ਤੋਂ ਬਾਅਦ ਉਹ ਸੈਕਟਰੀ ਜਨਰਲ ਰਹੇ ਸਾਊਥ ਕਮਿਸ਼ਨ ਦੇ, ਜੋ ਇੱਕ independent economic policy think tank ਆ, ਜਿਸ ਦਾ ਹੈੱਡਕੁਆਰਟਰ ਜਨੇਵਾ, ਸਵਿਟਜ਼ਰਲੈਂਡ ਦੇ ਵਿੱਚ ਆ। ਇੱਥੇ ਇਹ 1987 ਤੋਂ 1990 ਤੱਕ ਰਹੇ। ਡਾਕਟਰ ਮਨਮੋਹਨ ਸਿੰਘ 1990 ਵਿੱਚ ਜਨੇਵਾ ਤੋਂ ਵਾਪਸ ਆਉਂਦੇ ਆ ਤੇ ਉਸ ਸਮੇਂ ਚੰਦਰ ਸ਼ੇਖਰ ਦੀ ਸਰਕਾਰ ਸੀ ਤੇ ਪ੍ਰਧਾਨ ਮੰਤਰੀ ਦੇ ਸਲਾਹਕਾਰ ਦੇ ਤੌਰ ਤੇ ਕੰਮ ਕਰਦੇ। 1991 ਵਿੱਚ Doctor Manmohan Singh University Grant Commission ਦੇ ਚੇਅਰਮੈਨ ਵੀ ਰਹੇ। ਡਾਕਟਰ ਮਨਮੋਹਨ ਸਿੰਘ ਦਾ ਪੋਲੀਟੀਕਲ ਕੈਰੀਅਰ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਪੀਵੀ ਨਰਸਿਮਹਾ ਰਾਓ ਉਹਨਾਂ ਨੂੰ ਆਪਣੇ ਮੰਤਰੀ ਮੰਡਲ ਦੇ ਵਿੱਚ ਐਜ਼ ਅ ਫਾਈਨਾਂਸ ਮਿਨਿਸਟਰ ਲੈਂਦੇ ਆ। ਜਦੋਂ ਡਾਕਟਰ ਮਨਮੋਹਨ ਸਿੰਘ ਫਾਈਨਾਂਸ ਮਿਨਿਸਟਰ ਦੇ ਤੌਰ ਤੇ ਜੁਆਇਨ ਕਰਦੇ ਆ, ਤਾਂ ਉਸ ਸਮੇਂ ਭਾਰਤ ਦੀ ਅਰਥ ਵਿਵਸਥਾ ਦੀ ਜਿਹੜੀ ਹਾਲਤ ਆ, ਉਹ ਬਹੁਤ ਮਾੜੀ ਸੀ। ਉਸ ਸਮੇਂ ਭਾਰਤ ਦਾ ਫਿਸਕਲ ਡੈਫੀਸਿਟ ਜਿਹੜਾ ਸੀ, ਉਹ 8.5 ਦੇ ਕਰੀਬ ਸੀ ਤੇ ਬੈਲੈਂਸ ਆਫ ਪੇਮੈਂਟ ਡੈਫੀਸਿਟ ਸੀ, ਉਹ ਬਹੁਤ ਜ਼ਿਆਦਾ ਸੀ ਤੇ ਕਰੰਟ ਇਕਨੋਮਿਕ ਡੈਫੀਸਿਟ ਜਿਹੜਾ ਸੀ, ਉਹ 3.5 ਦੇ ਕਰੀਬ ਸੀ ਇੰਡੀਆ ਦੀ ਟੋਟਲ ਜੀਡੀਪੀ ਦਾ। ਇੰਡੀਆ ਦਾ ਫੋਰਨ ਰਿਜ਼ਰਵ ਜਿਹੜਾ ਸੀ, ਉਹ ਸਿਰਫ 1 ਬਿਲੀਅਨ ਯੂਐਸ ਡਾਲਰ ਸੀ ਔਰ ਇਹ ਇੰਨਾ ਸੀ ਕਿ ਸਿਰਫ 2 ਹਫ਼ਤਿਆਂ ਦੇ ਜਿਹੜੇ ਇੰਪੋਰਟ ਆ, ਉਸ ਦੀ ਪੇਮੈਂਟ ਹੋ ਸਕਦੀ ਸੀ। ਇਸ ਸਾਰੀ ਸਥਿਤੀ ਨੂੰ ਸੰਭਾਲਣ ਵਾਸਤੇ ਡਾਕਟਰ ਮਨਮੋਹਨ ਸਿੰਘ ਨੇ ਬਹੁਤ ਕਦਮ ਚੁੱਕਣੇ ਪਏ ਉਹਨਾਂ ਨੂੰ। ਉਹਨਾਂ ਨੇ ਜਿਹੜੀ ਸੋਸ਼ਲਿਸਟ ਇਕਨੋਮਿਕ ਪਾਲਿਸੀ ਸੀ, ਉਸ ਨੂੰ ਹਟਾ ਕੇ ਕੈਪੀਟਲਿਸਟਿਕ ਇਕਨੋਮਿਕ ਪਾਲਿਸੀ ਨੂੰ ਲਾਗੂ ਕੀਤਾ। ਇਸ ਦੇ ਲਈ ਉਹਨਾਂ ਨੇ ਪਰਮਿਟ ਰਾਜ ਖਤਮ ਕੀਤਾ, ਇਕਨੋਮੀ ਦੇ ਉੱਤੇ ਸਟੇਟਾਂ ਦਾ ਜਿਹੜਾ ਕੰਟਰੋਲ ਸੀ ਉਹ ਘਟਾਇਆ, ਇੰਪੋਰਟ ਟੈਕਸ ਜਿਹੜੇ ਸੀ ਉਹਨਾਂ ਨੂੰ ਵੀ ਘਟਾਇਆ। ਇਸ ਤੋਂ ਇਲਾਵਾ ਉਹਨਾਂ ਨੇ ਫੋਰਨ ਡਾਇਰੈਕਟ ਇਨਵੈਸਟਮੈਂਟ ਦੇ ਵਿੱਚ ਜੋ ਅੜਿੱਕੇ ਪੈਦਾ ਹੋ ਰਹੇ ਸੀ, ਉਹਨਾਂ ਨੂੰ ਵੀ ਉਹਨਾਂ ਨੇ ਹਟਾਇਆ। 1996 ਦੇ ਵਿੱਚ ਪੀਵੀ ਨਰਸਿਮਹਾ ਰਾਓ ਦੀ ਸਰਕਾਰ ਉਹ ਆਊਟ ਹੋ ਜਾਂਦੀ ਆ ਤੇ Doctor Manmohan Singh leader of opposition ਵੀ ਰਹੇ ਇਸ ਤੋਂ ਬਾਅਦ ਜੋ ਸੀ ਪਾਰਲੀਮੈਂਟ। 2004 ਦੇ ਵਿੱਚ ਫਿਰ ਕਾਂਗਰਸ ਦੀ ਸਰਕਾਰ ਯੂਪੀਏ ਦੇ ਅਲਾਇੰਸ ਦੇ ਅੰਡਰ ਆਉਂਦੀ ਆ, ਤਾਂ ਉਦੋਂ ਜਿਹੜੀ ਪ੍ਰਧਾਨ ਮੰਤਰੀ ਸੋਨੀਆ ਗਾਂਧੀ ਨੂੰ ਬਣਾਇਆ ਜਾਂਦਾ, ਪਰ ਉਹਨਾਂ ਦੇ ਵਿਦੇਸ਼ੀ ਮੂਲ ਦੀ ਹੋਣ ਦਾ ਰੌਲਾ ਜੋ ਆਪੋਜੀਸ਼ਨ ਪਾਉਂਦੀ ਆ, ਤਾਂ ਉਹਨਾਂ ਦੀ ਥਾਂ ਤੇ ਫਿਰ ਡਾਕਟਰ ਮਨਮੋਹਨ ਸਿੰਘ ਜਿਹੜੇ ਸੀ ਉਹ ਪ੍ਰਧਾਨ ਮੰਤਰੀ ਬਣਦੇ ਆ। ਉਹ ਪਹਿਲੇ ਸਿੱਖ ਪ੍ਰਧਾਨ ਮੰਤਰੀ ਜਿਹੜੇ ਸੀ ਉਹ ਹੋਏ ਆ ਤੇ ਉਹਨਾਂ ਦੇ ਕਾਰਜਕਾਲ ਦੌਰਾਨ ਬਹੁਤ ਸਾਰੀਆਂ ਪਾਲਿਸੀਆਂ, ਬਹੁਤ ਸਾਰੇ ਰੂਲ ਰੈਗੂਲੇਸ਼ਨ ਬਣੇ, ਜਿਨ੍ਹਾਂ ਦੇ ਵਿੱਚ ਨੈਸ਼ਨਲ ਰੂਰਲ ਹੈਲਥ ਕਮਿਸ਼ਨ, ਯੂਨੀਕ ਆਇਡੈਂਟੀਫਿਕੇਸ਼ਨ ਅਥਾਰਟੀ, ਜਿਹਨੂੰ ਆਪਾਂ ਆਧਾਰ ਕਾਰਡ ਕਹਿੰਦੇ ਆ, ਰੂਰਲ ਇੰਪਲਾਇਮੈਂਟ ਗਾਰੰਟੀ ਸਕੀਮ ਤੇ ਰਾਈਟ ਟੂ ਐਜੂਕੇਸ਼ਨ ਤੇ ਰਾਈਟ ਟੂ ਇਨਫੋਰਮੇਸ਼ਨ ਐਕਟ ਇਹ ਬਣੇ। 2008 ਦੇ ਵਿੱਚ ਉਹ ਇੱਕ ਇਤਿਹਾਸਿਕ civil nuclear agreement United States ਦੇ ਨਾਲ ਕਰਦੇ ਆ ਔਰ ਇਸ ਦੇ ਵਿਰੋਧ ਵਜੋਂ ਉਹਨਾਂ ਦੇ ਅਲਾਇੰਸ ਦੇ ਜਿਹੜੇ ਪਾਰਟੀ ਸੀ, ਉਹਨਾਂ ਨੇ ਵੀ ਸਰਕਾਰ ਤੋਂ ਸਪੋਰਟ ਵਾਪਸ ਲੈ ਲਈ ਸੀ। ਡਾਕਟਰ ਮਨਮੋਹਨ ਸਿੰਘ ਕਦੇ ਵੀ ਲੋਕ ਸਭਾ ਦੇ ਮੈਂਬਰ ਨਹੀਂ ਰਹੇ, ਉਹ ਹਮੇਸ਼ਾ ਰਾਜ ਸਭਾ ਚੋਂ ਚੁਣ ਕੇ ਆਉਂਦੇ ਸੀ ਤੇ 1991 ਤੋਂ 2019 ਤੱਕ ਉਹ ਅਸਾਮ ਤੋਂ ਰਾਜ ਸਭਾ ਮੈਂਬਰ, 2019 ਤੋਂ 2024 ਤੱਕ ਉਹ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਸੀ। ਡਾਕਟਰ ਮਨਮੋਹਨ ਸਿੰਘ ਇੱਕ ਬਹੁਤ ਹੀ ਹੰਬਲ, ਨਿਮਰ ਸੁਭਾਅ ਦੇ ਮਾਲਕ ਸਨ। ਖੁਸ਼ਵੰਤ ਸਿੰਘ ਡਾਕਟਰ ਮਨਮੋਹਨ ਸਿੰਘ ਨੂੰ Best Prime Minister of India ਕਹਿੰਦੇ ਆ ਤੇ ਉਹਨਾਂ ਦੀ ਰੇਟਿੰਗ ਜਿਹੜੀ ਜਵਾਹਰ ਲਾਲ ਨਹਿਰੂ ਤੋਂ ਵੀ ਜ਼ਿਆਦਾ ਕਰਦੇ ਆ। 2010 ਦੇ ਵਿੱਚ ਨਿਊਜ਼ ਵੀਕ ਮੈਗਜ਼ੀਨ ਉਹਨਾਂ ਨੂੰ ਐਜ਼ ਅ ਵਰਲਡ ਲੀਡਰ ਦੇ ਤੌਰ ਤੇ ਰਿਕੋਗਨਾਈਜ਼ ਕਰਦਾ ਤੇ ਉਹਨਾਂ ਲਈ "the leader other leaders love" ਕਹਿੰਦਾ। ਡਾਕਟਰ ਮਨਮੋਹਨ ਸਿੰਘ ਦਾ ਵਰਲਡ ਸਟੇਟਸਮੈਨ ਅਵਾਰਡ 2010 ਦੇ ਵਿੱਚ ਲੈਂਦੇ ਆ। ਹੈਨਰੀ ਕਿਸਿੰਗਰਸ ਉਹਨਾਂ ਨੂੰ "a statesman with vision, persistence and integrity" ਕਹਿੰਦੇ ਆ। 2010 ਦੇ ਵਿੱਚ Forbes list of world's most powerful people ਜੋ ਹੈ, ਉਹਦੇ ਵਿੱਚ ਡਾਕਟਰ ਮਨਮੋਹਨ ਸਿੰਘ ਦਾ 18ਵਾਂ ਸਥਾਨ ਆ। ਤਾਂ ਐਡੇ ਕੱਦ ਵਾਲੇ ਤੇ ਐਡੇ ਪ੍ਰਭਾਵਸ਼ਾਲੀ ਲੀਡਰ ਸਨ ਡਾਕਟਰ ਮਨਮੋਹਨ ਸਿੰਘ। ਉਹਨਾਂ ਦੇ ਯੋਗਦਾਨ ਤੇ ਉਹਨਾਂ ਦੀ ਜੋ ਦੇਣ ਆ ਦੇਸ਼ ਨੂੰ, ਉਹਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਵੀਡੀਓ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।